ਬਹਿ ਜਾ ਉਰੇ।
ਆ ਕੋਈ ਨਹੀਂ, ਆ ਨਾ ਲਾ ਯਾਰ।
ਭਗਵੰਤ ਮਾਨ ਦਾ ਏਰੀਆ ਇਹ ਮਿੱਤਰੋ ਨਾ ਖੁਸ਼ ਹੋ ਰਿਹਾ, ਕਹਿੰਦੇ ਫੜਿਆ ਲਿਆ ਭਾਵੇਂ ਦਾ। ਮੈਂ ਤਾਂ ਕਮਾਲ ਕਿੱਧਰ ਆ? ਆਪਣੇ ਬੰਦੇ ਨੇ ਫੜੇ ਰਹਿਣ ਸਾਰਿਆਂ ਨੂੰ, ਦੂਜਿਆਂ ਨੂੰ ਕੋਈ ਗੱਲ ਨਹੀਂ, ਫੜੇ ਰਹਿਣ ਦੇ।
ਉਹ ਸਮਾਨ ਆਪਣੇ ਬੰਦਿਆਂ ਕੋਲੇ ਹੈਗਾ ਸੀਰੇ।
ਸਾਰੇ ਇੱਥੇ ਇਕੱਠ ਹੋ ਚੁੱਕਿਆ ਬਾਈ, ਧੂਰੀ ਖੜੇ ਆ, ਸੰਗਰੂਰ ਏਰੀਆ ਹਨਾ, ਭਗਵੰਤ ਮਾਨ ਦਾ ਏਰੀਆ। ਤੇ ਇੱਥੇ ਅੱਜ ਆਪਣੇ ਭਰਾ ਮੰਗਲ ਵਰਗੇ ਹੋ ਗਏ ਤੇ ਆਪਣਾ ਸੁਖਪਾਲ ਸੰਨਾ ਵਾਲਾ ਦੇ ਇੱਕ ਆਪਣਾ ਭਰਾ ਇੱਥੋਂ ਦਾ ਹੀ ਹੈ, ਜਿਹੜਾ ਧੂਰੀ ਦਾ ਹੀ ਹੈ, ਤੇ ਫੜਿਆ ਇੱਥੇ। ਤੇ ਸੰਗਰੂਰ ਧੂਰੀ ਤੋਂ ਜਿੱਥੋਂ ਜਿੱਤ ਕੇ ਮੁੱਖ ਮੰਤਰੀ ਬਣਿਆ ਭਗਵੰਤ ਮਾਨ ਸਿਆਂ, ਤੂੰ ਇੱਥੋਂ ਹੀ ਹਟਾ ਲਾ ਲੈ, ਤਿੰਨ ਚਾਰ ਬੰਦਿਆਂ ਤੋਂ ਫੜਿਆ, ਠੀਕ ਹੈ।
ਆ ਤਿੰਨ ਚਾਰ ਬੰਦਿਆਂ ਨੇ ਇੱਕ ਇੱਕ ਮਿੰਟ ਚ ਲਿਆ ਕੇ ਦਿੱਤਾ।
ਗਿੱਟਾ ਨੇ ਆ ਇੱਕ ਗ੍ਰਾਮ ਆ, ਠੀਕ ਹੈ, ਤੇ ਆਹ ਮੈਨੂੰ ਲੱਗਦਾ ਹੈਗਾ ਇਹ ਬਾਕੀ ਆ ਨੇ, ਇਹ ਘੱਟ ਤੋਂ ਘੱਟ 1.5 2 ਗ੍ਰਾਮ ਚਿੱਟਾ ਹੈਗਾ। ਤੇ ਤੇਰੇ ਏਰੀਏ 'ਚ ਖੜੇ ਆ ਤੇ ਸ਼ਰੇਆਮ ਵਿਕਦਾ ਇੱਥੋਂ। ਇਹ ਕਹਿੰਦੇ ਭਾਈ ਇੱਥੋਂ ਤਾਂ ਖੁੱਲਾ ਰਿਉੜੀਆਂ ਵਾਂਗੂ ਵਿਕਦਾ, ਚਾਰੇ ਪਾਸੇ ਪੁਲਿਸ ਦਾ ਪਹਿਰਾ ਵੀ ਹੈ, ਪਰ ਪਹਿਰੇ ਪੂਰੇ ਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਹੈਗਾ ਜਦੋਂ ਚਿੱਟਾ ਵਿਕੀ ਜਾਂਦਾ ਹਨਾ। ਤਾਂ ਲਾਹਣਤ ਦੀ ਗੱਲ ਆ।
ਚਾਰ ਸਵੇਰੇ ਪੁਲਿਸ, ਚਾਰ ਸਵੇਰੇ ਪੁਲਿਸ ਹੋ ਕੇ ਇਹ ਕੰਮ ਹੋ ਰਿਹਾ ਬਾਈ।
ਫੜਾਈ ਪੁਲਿਸ ਨੂੰ ਫੋਨ ਕੀਤਾ ਐਸਐਚਓ ਸਾਹਿਬ ਨੂੰ, ਕਹਿੰਦੇ ਅਸੀਂ ਆਉਂਦੇ ਆ ਜਲਦੀ।
ਕੀਤਾ ਹੋਇਆ।
ਉਹ ਮੈਂ ਵੀ ਲੈ ਕੇ ਦਿੰਦਾ ਅੱਗੇ ਵਿੱਚੋਂ।
ਇਹ ਬੰਦਾ ਕੋਈ ਹੈ
ਜਿਆਦਾ ਸਾਰੀ ਬਸਤੀ ਦਾ ਬੰਦ
ਸਾਰੀ ਬਸਤੀ ਦਾ ਬੰਦ ਕਰੋ ਇੱਥੋਂ ਚੌਂਕੀ ਲਾਓ ਉਰੇ ਦੱਸ।
ਬਈ ਨੇੜੇ ਕਰ ਇਹ ਖੜ, ਸਾਰੀ ਬਸਤੀ ਵੇਚਦੀ ਆ।
ਉਹ ਯਾਰ ਹੁਣ ਵੀਰੇ ਸਾਰਿਆਂ ਨੂੰ ਹੀ ਪਤਾ, ਸਾਰਿਆਂ ਨੂੰ ਕਿਹੜਾ ਨਹੀਂ ਪਤਾ ਯਾਰ ਵੀ ਕੌਣ ਨਹੀਂ ਵੇਚਦਾ ਦੱਸ, ਕਿਹਨੂੰ ਨਹੀਂ ਪਤਾ ਕੌਣ ਵੇਚਦਾ ਦੱਸ।
ਫੇਰ ਹੀ ਪਤਾ ਲੱਗੂ। ਹੁਣ ਇਹਦਾ ਨਾਂ ਲੈਤਾ ਫੇਰ ਆਇਆ ਸੀ।
ਫਿਰ ਅਸੀਂ ਤਾਂ ਨਵੇਂ ਆਏ ਆ, mansa ਤੋਂ ਆਏ ਆ।
ਉਹ ਵੱਡੇ ਵੀਰੇ ਸਾਰੀ ਬਸਤੀ ਵੇਚਦੀ ਆ, ਸਾਰਾ ਲੋਕਾਂ ਮੇਰਾ ਇਕੱਲੇ ਲੱਗੀ ਹੋ ਜੂ। ਮੈਂ ਤਾਂ ਖਾਣ ਪੀਣ ਵਾਲਾ ਬੰਦਾ ਬਈ, ਮੈਂ ਤਾਂ ਖਾਣ ਪੀਣ ਵਾਲਾ ਬੰਦਾ।
ਅੱਛਾ ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੀ ਬਸਤੀ ਵੇਚਦੀ ਆ, ਕੋਈ ਗੱਲ ਨਹੀਂ।
ਉਹ ਵੀ ਉਹੀ ਤਾਂ ਵੱਡੇ ਵੀਰ ਕਹਿ ਰਹੇ ਵੀ ਸਾਰੀ ਬਸਤੀ ਵੇਚਦੀ ਆ।
ਹਾਂ ਉਹ ਸਾਡੇ ਸਾਰੇ ਅਸੀਂ ਬਕਿਆਉਂਦੇ ਆ, ਮੈਂ ਬਕਿਆਉਣਾ
ਉਹ ਮੈਂ ਕਿਹੜਾ ਮੈਂ ਖਾਣ ਪੀਣ ਵਾਲਾ ਬੰਦਾ ਨਹੀਂ। ਆ ਦੇਖ, ਮੈਂ ਖਾਣ ਪੀਣ ਵਾਲਾ ਬੰਦਾ, ਮੈਂ ਤਾਂ ਆਪ ਲਾਣਾ ਬਾਬੇ ਯਾਰ।
ਨਾ ਨਾ ਸਾਰੀ ਬਸਤੀ ਵੇਚ, ਫਿਰ ਤੂੰ ਲਿਆ ਕੇ ਤਾਂ ਸਾਨੂੰ ਦਵਾ ਜਿੱਥੋਂ ਲੈ ਕੇ ਆਂਦਾ।
ਵੀ ਮੈਂ ਅੱਗੇ ਅੱਗੇ ਕਿਹੜਾ ਲੱਭੀ, ਹਾਂ ਵੀ ਮੈਂ ਕਮਾਣਾ ਆ, ਵੀ ਮੈਂ ਕਿਹੜਾ ਕਮਾਣਾ ਆ, ਵੀ ਮੈਂ ਕਮਾਣਾ ਆ ਵਿੱਚੋਂ ਕੁਛ।
ਨਾ ਨਾ ਜਿੱਥੋਂ ਲੈ ਕੇ ਆਂਦਾ ਉਹ ਸਾਨੂੰ ਦਵਾ।
ਉਹ ਇੱਥੇ ਇਹੋ ਜਿਹੇ ਤਾਂ ਬਹੁਤ ਮਿਲ ਜਾਣਗੇ, ਇਹੋ ਜਿਹੇ ਤਾਂ ਬਹੁਤ ਮਿਲ ਜਾਣਗੇ।
ਵੀ ਯਾਰ ਗਲਤ ਗੱਲ ਆ ਨਾ।
ਇਹ ਕਰਦਾ, ਇਹ ਕਰਦਾ ਬਾਈ, ਕੌਣ ਕਰਦਾ? ਅਸੀਂ ਕਿਉਂ ਮਾਰੀਏ, ਅਸੀਂ ਕਿਉਂ ਮਾਰੀਏ ਬਣੇ?
ਅਸੀਂ ਨਹੀਂ ਮਾਰਦੇ।
ਉਹ ਨਹੀਂ, ਸਾਰੀ ਇੱਥੇ ਤਾਂ ਸਾਰੀ ਵੀਰੇ, ਇੱਥੇ ਤਾਂ ਸਾਰੀ ਬਸਤੀ ਵੇਚਦੀ ਹੈ, ਸਾਰੀ ਬਸਤੀ ਨੂੰ ਕਿੱਥੋਂ ਰੋਕ ਲਓਗੇ ਤੁਸੀਂ?
ਸਾਡਾ ਕੰਮ ਹੀ ਨਹੀਂ ਮਾਰਨਾ।
ਸਾਰੀ ਬਸਤੀ ਵੇਚਦੀ ਆ।
ਜਿਆਦਾ ਸਾਰੀ ਬਸਤੀ ਨੂੰ ਰੋਕੋ, ਜਿਆਦਾ ਸਾਰੀ ਬਸਤੀ ਨੂੰ ਰੋਕੋ।
ਕਮਾਲ ਦੀ ਗੱਲ ਆ ਦੱਸ ਵੀ ਸਾਰਾ ਬੰਦ ਕਰੋ, ਮੈਨਾਂ ਇਕੱਲਾ ਗਰੀਬ ਮਾਰ ਕਰਕੇ ਕੀ ਹੋ ਜੀ
ਇਹ ਤਾਂ ਤੁਹਾਡੀ
ਤੈਨੂੰ ਕੁਛ ਨਹੀਂ ਕਹਿੰਦਾ ਬਾਈ, ਤੈਨੂੰ ਕਹਿੰਦਾ ਨਹੀਂ ਕੁਛ, ਤੈਨੂੰ ਕਹਿੰਦਾ ਕੁਛ, ਤੈਨੂੰ ਕਹਿੰਦਾ ਨਹੀਂ ਕੁਛ ਕੋਈ।
ਵੱਡੇ ਵੀਰ। ਵੱਡੇ ਵੀਰ ਦੇਖ, ਮੈਂ ਤਾਂ ਮੇਰੀ ਗੱਲ ਸੁਣੋ, ਮੈਂ ਤਾਂ ਆਪ ਲਾਣ ਵਾਲਾ ਵੱਡੇ ਵੀਰ, ਮੈਂ ਤਾਂ ਆਪ ਲਾਣ ਵਾਲਾ ਯਾਰ।
ਇੱਥੇ ਬੰਦਾ ਫੁੱਲ ਵੇਚਦਾ ਸੀ, ਫੇਰ ਆਇਆ।
ਮਤਲਬ ਉਹ ਕੁੰਡਾ ਲੱਗੀ ਪਾ ਮੈਨੂੰ
ਇੱਥੇ ਸਾਰੀ ਬਸਤੀ ਉਹ ਫੁੱਲ ਵੇਚਦੀ ਆ ਯਾਰ।
ਕੋਈ ਹੱਥ ਨਾ ਜਾਵੇ ਕਿਸੇ ਪਾਸੇ ਨੂੰ।
ਆ ਕੁੰਡਾ ਲਾ ਕੇ ਬਾਗੇ
ਮੰਗਾ ਦੋ ਸਾਨੂੰ, ਘਰੇ ਲੈ ਜਾਓ, ਆਪ ਹੀ ਆਏ ਨਹੀਂ, ਆਏ ਨਹੀਂ, ਆਏ ਨਹੀਂ।
ਹੁਣ ਬਸਤੀ ਜੱਗੀ ਦਾ ਕਿਹਦਾ ਨਾਮ ਲੈ ਲਈਏ? ਇੱਕ ਮਿੰਟ, ਬਸਤੀ ਜੱਗੀ ਦਾ ਕਿਹਦਾ ਨਾਮ ਲੈ ਲੇਗਾ?
ਅਸੀਂ ਤਾਂ ਤੁਹਾਡੇ ਵਾਂਗੂ ਬਾਈ।
ਕਿਵੇਂ ਬਾਈ?
ਕੋਈ ਇਹਦਾ ਨਾਂ ਲੈਤਾ ਨਾ, ਫੇਰ ਇਹਨੂੰ ਫੜਿਆ ਸੀ।
ਇੱਕ ਮਿੰਟ, ਇਹਦਾ ਨਾਮ ਫੜਿਆਗਾ, ਠੀਕ ਹੈ ਨਾ?
ਨਾ ਨਾ, ਇਹੀ ਹਾਂ, ਨਾਂ ਲੈਤੇ ਤੋਂ ਬਿਨਾਂ ਨਹੀਂ ਆਉਂਦੇ।
ਹੈ ਕਿਹਦਾ?
ਇਹਦਾ ਨਾਂ ਨਹੀਂ, ਇਹ
ਉਹ ਵਿੱਕੀ ਆ,
ਵਿੱਕੀ ਦਾ ਨਾਮ
ਵਿੱਕੀ ਇਹ ਨਹੀਂ,
ਇਹ ਡਿੰਪੀ ਆ ਵੀਰੇ,
ਲਿੱਤਾ
ਇਹ ਇਹਦਾ ਹੋਰ ਆ।
ਇਹ ਡਿੰਪੀ ਆ ਇਹ।
ਮੈਂ ਤਾਂ ਡਿੰਪੀ ਆ, ਵਿੱਕੀ ਦਾ ਨਾਮ ਲਿੱਤਾ ਨਾ।
ਹਾਂ, ਐ ਨੀ ਵੱਡੇ ਵੀਰ ਹੁੰਦਾ ਹੈਗਾ।
ਹਾਂ
ਕੱਲਾ ਵਿੱਕੀ ਦਾ ਨਹੀਂ ਵੇਚਦਾ, ਕੱਲਾ ਵਿੱਕੀ ਦਾ ਨਹੀਂ ਵੇਚਦਾ
ਉਹ ਸਾਰੇ ਵੇਚਦੇ ਨੇ।
ਹੋਰ ਸਾਰੇ ਵੇਚਦੇ ਆ।
ਹੈ, ਸਾਰੀ ਬਸਤੀ ਓ ਵੇਚਦੀ ਆ ਯਾਰ, ਸਾਰੀ ਬਸਤੀ।
ਬੰਦਾ ਨਾਲ ਹੀ ਇੱਕ
ਕਿਹਦੀ?
ਓਏ ਇਹ ਤਾਂ ਬਾਈ ਦਾ ਸਾਰੀ ਬਸਤੀ ਕਹਿੰਦਾ ਵੇਚਦਾ ਯਾਰ।
ਇਹਦੀ ਤਾਂ
ਉਹ ਸਾਰੀ ਬਸਤੀ ਵੇਚਦੀ ਆ ਵੱਡੇ ਵੀਰ, ਵੇਚਦਾ ਕਿਹੜਾ ਨਹੀਂ ਪਤਾ ਕਿਹਨੂੰ ਨਹੀਂ ਦੱਸ।
ਜਾਂ ਤਾਂ ਇੱਕ ਮਿੰਟ, ਜੇ ਤੁਸੀਂ ਇਹ ਉਦਾਂ ਚੱਕਣ ਲੱਗੇ ਹੋ, ਠੀਕ ਹੈ ਨਾ?
ਵੀਰੇ, ਜਿਆਦਾ ਫੋਨ ਕਰਦੇ ਆ, ਨਹੀਂ ਫਿਰ ਇਹਨੂੰ ਲੈ ਕੇ
ਮੁੱਦਾ ਚੱਕੋ, ਸਾਡੀ ਵੀ ਬਸਤੀ ਵੀ ਬੰਦ ਕਰੀਏ ਬਈ।
ਚੱਕਿਆ ਹੋਇਆ, ਚੱਕਿਆ ਹੋਇਆ ਮੰਨਦਾ ਮੈਂ, ਫੇਰ ਤਾਂ ਸਾਰੀ ਬਸਤੀ ਦਾ ਹੀ ਬੰਦ ਕਰਵਾ ਦੋ ਹੈ।
ਫੜੋ ਤੁਹਾਡੇ ਨਾਲ ਆ ਲੈ ਗਾਹਕ ਅਸੀਂ ਫੜਾਣਾ ਮੈਂ। ਕਿੰਨੇ ਗਾਹਕ ਫੜਾਵਾਂ ਬੋਲ, ਕਿੰਨੇ ਗਾਹਕ ਫੜਾਵਾਂ ਬਈ ਤੁਹਾਨੂੰ?
ਸੰਗਰੂਰ ਏਰੀਆ ਯਾਰ, ਉਹ ਫਿਰ ਪੁਲਿਸ ਕਰੂਗੀ।
ਉਹਦਾ ਕੀ ਕਰੂੰਗਾ?
ਹੁਣ ਮੇਰੀ ਗੱਲ ਸੁਣ ਲੈ, ਉਹਨੂੰ ਪੁੱਛਾਂਗੇ ਵੀ ਤੇਰੇ ਏਰੀਆ ਤੂੰ ਸਰਕਾਰ ਆ ਭੈਣ ਦੇ ਵੋਟਾਂ ਹੈ।
ਪੁਲਿਸ ਵਾਲੇ ਨੂੰ ਵੀ ਪਤਾ ਉਹ ਬਾਈ, ਪੁਲਿਸ ਵਾਲਿਆਂ ਨੂੰ ਵੀ ਪਤਾ ਬਾਈ।
ਵੱਡੇ ਵੀਰ, ਮੈਂ ਤੈਨੂੰ ਕੀ ਕਹਿਣਾ, ਨਹੀਂ ਤੈਨੂੰ ਕਿੰਨੇ ਗਾਹਕ ਫੜਾਵਾਂ, ਤੈਨੂੰ ਕਿੰਨੇ ਗਾਹਕ
ਫਿਰ ਪੁਲਿਸ ਵਾਲੇ ਮੁੱਲ
ਤੁਸੀਂ आज आए बेटा, यहाँ डेली पुलिस वाले आते हैं यहाँ डेली।
ਫੜਾਵਾਂ? ਡੇਲੀ ਆਉਂਦੇ ਨੇ ਵੱਡੇ ਵੀ, ਡੇਲੀ ਸਵੇਰੇ ਸ਼ਾਮ
ਡੇਲੀ ਪੁਲਿਸ ਵਾਲੇ ਆਉਂਦੇ ਨੇ, ਡੇਲੀ ਪੁਲਿਸ ਵਾਲੇ ਭੈਣ ਚੋਦ ਉਹ ਸਾਰਾ ਕੁਝ ਕਰਦੇ।
बस्ती के अंदर तो
ਉਹ ਪੈਸੇ ਲੈ ਕੇ ਜਾਂਦੇ ਉਹ, ਪੈਸੇ ਲੈ ਕੇ ਜਾਂਦੇ ਉਹ।
ਹੈ।
बस्ती के अंदर तो गुरुद्वारा भी है, मंदिर भी है,
ਹੁਣ ਅਸੀਂ ਕਿਹੜਾ ਆਪਦੇ ਹੱਥ ਨਾਲ ਪੈਸੇ ਦਿੰਨੇ ਆ?
ਹਾਂ ਠੀਕ ਆ,
सरदार भी रहते हैं यहाँ। तो बस्ती का नहीं बदनाम होता।
ਅਸੀਂ ਕਿਹੜਾ ਆਪਦੇ ਹੱਥ ਨਾਲ ਪੈਸੇ
जो पकड़ जो
ਬਸ
ਦਿੰਨੇ ਆ?
बेच रहा है उसको पकड़ सकती है पुलिस प्रशासन, ठीक है।
ਠੀਕ ਹੈ, ਠੀਕ। ਹਾਂ
हमारे तो यहाँ डेली पुलिस वाले घूमते हैं, वो चौकी भी खड़ी है
ਡੇਲੀ ਪੁਲਿਸ ਵਾਲੇ ਆਉਂਦੇ
ਡੇਲੀ
और पुल के
ਨੇ, ਡੇਲੀ
ਡੇਲੀ
नीचे पुलिस वाले खड़े हैं।
ਘੁੰਮਦੇ ਨੇ ਆ ਉਰੇ ਖੜੇ
ਅੱਛਾ,
ਉਹ ਫਿਰ ਇਹ ਗੱਲ ਉਦੋਂ ਵੀ ਕਿਹੋ ਬਾਈ ਜੋ ਪੁਲਿਸ ਆ ਗਈ।
ਹੁੰਦੇ ਨੇ, ਕਿੰਨੇ ਮਰਜ਼ੀ ਦੇਖ ਲੈ।
दो बस्ती एक बाजीगरा के एक हमारे
ਵੀ ਆ ਮੈਨੂੰ ਕੱਲੇ ਨੂੰ ਫੜ ਕੇ ਦੱਸ ਗਏ ਜੋ ਚੱਲ ਥਾਣੇ
ਹਾਂ ਹਾਂ, ਕਿਵੇਂ ਦੱਸ?
ਉਹੀ ਮੈਂ ਕਹਿਣਾ, ਮੈਂ ਕਿਹਾ ਪੁਲਿਸ
ਫੜੋ।
ਆਹ ਫੜੇ ਜਾਣੇ ਨੇ, ਆਈ ਫੜੇ ਜਾਣਗੇ।
ਤਾਂ ਪੁਲਿਸ ਵਾਲੇ ਵੀ ਚੱਕੇ ਜਾਂਦੇ।
ਇੱਕ ਦਿਨ ਚ ਨਹੀਂ ਤਿੰਨ ਚਾਰ।
ਬਾਈ, ਮੈਂ ਕਹਣਾ ਤੁਸੀਂ ਰੋਕਣ ਵਾਲੇ ਦੀ ਫੜ ਕਮੇਟੀ ਬਣਾਈ ਆ, ਲਾਓ ਰੇ, ਅਸੀਂ ਆਪ ਫੜਾਣਾ ਗਾਹਕ, ਤੁਹਾਨੂੰ ਆਪ ਕਮਾਂਗੇ ਵੀ ਆ ਬੰਦੇ ਫੜੋ ਬਾਬਾ।
ਪਰੇ ਉਹ ਪਰੇ ਉਹਨਾਂ ਕੋਲ ਨਹੀਂ ਹੈਗਾ ਕੋਈ।
ਮੈਨੂੰ ਕੀ ਹੋ ਜਾਊਗਾ ਬਾਬਾ, ਮੈਂ ਕਿ ਸੈਂਸੀ ਦਾ ਮੁੰਡਾ ਵੀ ਮੈਂ ਵੇਚਦਾ ਅੱਗੇ
ਆਉਂਦਾ ਆਉਂਦਾ ਹੋਊਗਾ, ਹੋਊਗਾ। ਇਧਰ ਪਰੇ ਦੀ ਲੰਘ ਗਿਆ ਹੋਊਗਾ ਨਾ, ਭੱਜ ਗਿਆ ਹੋਊ।
ਕਹਿਣਾ ਇਹਦਾ ਬਾਬੇ, ਮੈਂ ਕਿਹੜਾ ਸੈਂਸੀ ਦਾ ਮੁੰਡਾ, ਮੈਂ ਵੀ ਚਮਿਆਰਾ ਦਾ ਮੁੰਡਾ ਆ, ਮੈਂ ਕਿਹੜਾ ਸੈਂਸੀਆਂ ਦਾ ਵੀ ਮੈਂ ਵੇਚਦਾ ਕਾ ਬਾਬੇ।
आगे के लिए, अरे सुन मेरी बात, आगे के लिए हमारी बस्ती में नहीं दिखना।
ਕੋਈ ਨਾ ਕੋਈ ਨਾ ਕੋਈ ਨਾ।
ਬਾਬਾ ਨਹੀਂ, ਮੈਂ ਨਹੀਂ ਵੜਦਾ।